ਪ੍ਰਸ਼ੰਸਾ ਦੇ ਪਾਤਰ ਹਨ। ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਨੌਜਵਾਨ ਵੀਰ, ਜਿਨ੍ਹਾਂ ਨੇ ਆਪਣੇ ਕੌਮੀ ਸ਼ਹੀਦ ਨੂੰ ਯਾਦ ਕਰਨ ਲਈ ਤੁਹਾਨੂੰ ਸਾਰਿਆਂ ਨੂੰ ਸੱਦਾ
ਬਹਿ ਕੇ ਹੋਣਾ ਨਹੀਂ।
ਹਰੇਕ ਸਾਲ ਉਸ ਸੂਰਮੇ ਨੂੰ ਅਸੀਂ ਯਾਦ ਕਰਦੇ ਹਾਂ, ਜਿਸ ਨੇ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਸ਼੍ਰੋਮਣੀ ਸ਼ਹੀਦਾਂ ਦੇ ਤੌਰ ਤੇ ਆਪਣਾ ਯੋਗਦਾਨ ਪਾਇਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਹੀਦ ਦਾ ਰੁਤਬਾ ਬਹੁਤ ਉੱਚਾ ਹੈ। ਸ਼ਹੀਦ ਤੇ ਸੰਤ ਇਹ ਦੋ ਹਨ, ਦੋ ਸ਼ਖਸੀਅਤਾਂ ਹਨ ਜਿਹੜੇ ਪ੍ਰਮਾਤਮਾ ਨੂੰ ਮਿਲਦੀਆਂ ਨੇ। ਬਾਕੀ ਤਾਂ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ ਦੇ ਵਾਕ ਅਨੁਸਾਰ ਨਰਕਾਂ ਨੂੰ ਜਾਂਦੇ ਨੇ। ਕੋਈ ਜੰਮ ਜੰਮ ਕੇ ਨਵੇਂ ਰੂਪ ਧਾਰ ਕੇ ਇਸ ਧਰਤੀ ਤੇ ਆਉਂਦਾ ਹੈ ਤੇ ਸੁਆਹ ਹੋ ਕੇ ਚਲੇ ਜਾਂਦਾ। ਪਰ ਇੱਕ ਸ਼ਹੀਦ, ਇੱਕ ਸੰਤ, ਪਰਮਾਤਮਾ ਦਾ ਭਗਤ, ਪਰਮਾਤਮਾ ਦਾ ਭਗਤ ਹੋਵੇ ਜਾਂ ਸ਼ਹੀਦ ਹੋਵੇ, ਇਹ ਜਦੋਂ ਮਨ ਨੂੰ ਮਾਰ ਲੈਂਦੇ ਨੇ, ਇਹ ਦੁਨਿਆਵੀ ਪੱਖ ਨੂੰ ਖਤਮ ਕਰ ਲੈਂਦੇ ਨੇ ਤੇ ਕਿਸੇ ਮਕਸਦ ਦੀ ਪ੍ਰਾਪਤੀ ਲਈ ਆਪਣੇ ਆਪ ਨੂੰ ਤਿਆਰ ਕਰ ਲੈਂਦੇ ਨੇ, ਉਦੋਂ ਪਰਮਾਤਮਾ ਮਿਲਦਾ। ਜਿਹੜਾ ਸੰਤ ਹੈ, ਉਸ ਨੂੰ ਵੀ ਤਕਰੀਬਨ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮੋਹ ਮਾਇਆ ਨੂੰ ਤਿਆਗਦਿਆਂ, ਜੀਅ ਦੇ ਜੰਜਾਲ ਨੂੰ ਤਿਆਗਦਿਆਂ। ਉਸ ਤੋਂ ਬਾਅਦ ਪਰਮਾਤਮਾ ਕਿਰਪਾ ਕਰਦਾ ਹੈ, ਉਹਦੀ ਸ਼ਬਦ ਦੀ ਕਿਰਪਾ ਨਾਲ ਸੁਰਤ ਨੂੰ ਸਾਫ਼ ਕਰਕੇ ਉਹ ਆਪਣੇ ਹਿਰਦੇ ਨੂੰ, ਆਪਣੀ ਆਤਮਾ ਨੂੰ ਪਰਮਾਤਮਾ ਵਿੱਚ ਮਿਲਾਉਂਦਾ ਹੈ। ਆਤਮਾ ਪਰਮਾਤਮਾ ਵਿੱਚ ਉਦੋਂ ਹੀ ਮਿਲਦੀ ਹੈ ਜਦੋਂ ਕੋਈ ਨਿਰਸਵਾਰਥ ਹੋ ਜਾਂਦਾ ਹੈ, ਜਦੋਂ ਆਤਮਾ ਦੇ ਵਿੱਚ ਵਿਕਾਰਾਂ ਦਾ ਪ੍ਰਭਾਵ ਨਾ ਹੋਵੇ, ਜਦੋਂ ਸਾਡੀ ਸੁਰਤ ਜਿਹੜੀ ਆ ਉਹ ਅਵਾਰਾਗਰਦੀ ਨਾ ਕਰਦੀ ਹੋਵੇ, ਉਦੋਂ ਉਸ ਸਮੇਂ ਤੇ ਇਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਆਤਮਾ ਤੇ ਪਰਮ ਪਿਤਾ ਪਰਮਾਤਮਾ ਦੀਆਂ ਲਾਵਾਂ ਦਾ ਪਾਠ ਹੁੰਦਾ ਹੈ। ਇਸੇ ਤਰ੍ਹਾਂ ਸ਼ਹੀਦ ਹੈ ਬਈ, ਆਵਾਜ਼ ਠੀਕ ਕਰ, ਚੀਕਾਂ ਵੱਜਣ ਡਈਆਂ ਨੇ ਤਾਂ ਆਵਾਜ਼ ਘੱਟ ਕਰਦੇ। ਇਸੇ ਤਰ੍ਹਾਂ ਜਿਹੜਾ ਸ਼ਹੀਦ ਹੈ, ਉਹ ਜਦੋਂ ਮਰਨਾ ਮਿੱਥ ਲੈਂਦਾ, ਉਹ ਜਦੋਂ ਤੈਅ ਕਰ ਲੈਂਦਾ ਕਿ ਮੈਂ ਮਰਨਾ ਕਬੂਲ ਕੀਤਾ, ਪਹਿਲੇ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ, ਹੋਹੁ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸ਼ਹੀਦ ਦਾ ਰੁਤਬਾ ਜਿਹੜਾ ਉਹਨੂੰ ਸਕਿੰਟਾਂ 'ਚ, ਮਿੰਟਾਂ ਸਕਿੰਟਾਂ 'ਚ ਉਹ ਮਿਲਦਾ ਰੁਤਬਾ, ਜਿਹੜਾ ਬ੍ਰਹਮ ਗਿਆਨੀ ਨੂੰ ਸਾਰੀ ਜ਼ਿੰਦਗੀ ਲਾ ਕੇ ਮਿਲਦਾ। ਪਰ ਮੈਂ ਸਮਝਦਾ ਕਿ ਸ਼ਹੀਦ ਊਧਮ ਸਿੰਘ ਨੇ ਬੜਾ ਲੰਬਾ ਸਫ਼ਰ ਕੀਤਾ ਹੈ।
ਮੈਂ ਯਤੀਮਖਾਨੇ ਦੇ ਵਿੱਚ ਉਹ ਐਡਮਿਸ਼ਨ ਫਾਰਮ ਦੇਖਿਆ, ਜਿਸ ਫਾਰਮ ਦੇ ਉੱਤੇ ਇੱਕ ਸ਼ੇਰ ਸਿੰਘ ਨਾਂ ਦੇ ਬੱਚੇ ਦੀ ਤੇ ਇੱਕ ਸਾਧੂ ਸਿੰਘ ਨਾਮ ਦੇ, ਸਨ ਆਫ ਟਹਿਲ ਸਿੰਘ, ਸਨ ਆਫ ਟਹਿਲ ਸਿੰਘ, ਉਹਦੇ ਦੋ ਪੁੱਤਰ, ਇੱਕ ਸ਼ੇਰ ਸਿੰਘ ਤੇ ਸਾਧੂ ਸਿੰਘ ਦੇ ਨਾਂ ਦੀ ਐਡਮਿਸ਼ਨ ਹੋਈ 1907 ਵਿੱਚ। ਇਹ ਦੋ ਬੱਚੇ 1907 ਵਿੱਚ ਐਡਮਿਸ਼ਨ ਲੈਂਦੇ ਨੇ ਯਤੀਮਖਾਨੇ 'ਚ। ਇਹ ਤੋਂ 2 ਮਹੀਨੇ ਪਹਿਲਾਂ ਇੱਕ ਹੋਰ ਸਾਧੂ ਸਿੰਘ ਐਡਮਿਸ਼ਨ ਲੈਂਦਾ ਯਤੀਮਖਾਨੇ ਦੇ ਵਿੱਚੋਂ, ਬੱਚਾ ਹੁੰਦਾ, ਪਰ ਤਕਰੀਬਨ ਤਿੰਨਾਂ ਜਾਣਿਆਂ ਨੂੰ ਇੱਕ ਕਮਰਾ ਮਿਲਦਾ। ਉਹ ਤਿੰਨਾਂ ਜਾਣਿਆਂ ਨੂੰ ਜਦੋਂ ਅੰਮ੍ਰਿਤਪਾਨ ਕਰਨ ਦਾ ਸਮਾਂ ਮਿਲਦਾ, ਉਹ ਤਿੰਨੇ ਅੰਮ੍ਰਿਤਪਾਨ ਕਰਦੇ ਨੇ। ਉਸ ਸਮੇਂ ਜਿਹੜਾ ਸਾਧੂ ਸਿੰਘ, ਉਹਦਾ ਨਾਮ ਨਿਰਭਉ ਸਿੰਘ ਹੋ ਜਾਂਦਾ, ਜਿਹੜਾ ਸ਼ੇਰ ਸਿੰਘ, ਉਹਦਾ ਨਾਮ ਊਧਮ ਸਿੰਘ ਹੋ ਜਾਂਦਾ। ਊਧਮ ਸਿੰਘ ਦਾ ਅਸਲੀ ਨਾਮ ਜਿਹੜਾ ਮਾਪਿਆਂ ਨੇ ਰੱਖਿਆ, ਉਹ ਸ਼ੇਰ ਸਿੰਘ ਸੀ। ਸਰਦਾਰ ਟਹਿਲ ਸਿੰਘ ਨੇ ਉਹਦੇ ਪਿਤਾ ਦੇ ਹੋਣ ਦੇ ਨਾਤੇ ਜਿਹੜਾ ਨਾਮ ਰੱਖਿਆ, ਉਹ ਸ਼ੇਰ ਸਿੰਘ ਸੀ। ਪਰ ਜਦੋਂ ਅੰਮ੍ਰਿਤਪਾਨ ਕੀਤਾ, ਉਦੋਂ ਇਹਦਾ ਨਾਮ ਊਧਮ ਸਿੰਘ ਹੋਇਆ। ਊਧਮ ਸਿੰਘ ਨੇ 1919 ਦੇ ਵਿੱਚ ਇੱਕ ਨਿਰਭਉ ਸਿੰਘ ਤੇ ਹੋਰ ਇੱਕ ਇਹਦਾ ਸ਼ਹੀਦ ਊਧਮ ਸਿੰਘ ਦਾ ਭਰਾ ਸਾਧੂ ਸਿੰਘ, ਇਹਨਾਂ ਨੇ 1919 ਦੇ ਜਲਿਆਂਵਾਲੇ ਬਾਗ ਦੇ ਬਾਹਰ ਛਬੀਲ ਲਾ ਕੇ ਸੰਗਤਾਂ ਦੀ ਸੇਵਾ ਕੀਤੀ। ਤੇ ਇਹਨਾਂ ਦਾ ਬਚਪਨ ਜਿਹੜਾ ਉਹ ਗੁਰਮਤਿ ਦੀ ਗੁੜ੍ਹਤੀ ਦੇ ਅਨੁਸਾਰ ਜੀਵਿਆ। ਗੁਰੂ ਆਸ਼ੇ ਅਨੁਸਾਰ ਇਹਨਾਂ ਨੇ ਆਪਣੇ ਜੀਵਨ ਸ਼ੁਰੂ ਕੀਤੇ। ਇੱਕ ਮਕਸਦ ਲਈ ਸ਼ਹੀਦ ਤਾਂ ਤੈਅ ਕਰਦਾ ਕਿ ਮੈਂ ਮਰ ਚੁੱਕਾ ਹਾਂ, ਪਰ ਮਰਨ ਤੋਂ ਪਹਿਲਾਂ ਬੜੀ ਲੰਬੀ ਵੇਟ ਕਰਨੀ ਪਈ, ਬੜਾ ਲੰਬਾ ਸਫ਼ਰ ਕਰਨਾ ਪਿਆ। 1919 ਤੋਂ ਲੈ ਕੇ 22 ਸਾਲ ਤੱਕ ਵੇਟ ਕਰਨੀ ਪਈ ਤੇ ਕਿੱਥੇ ਇੰਗਲੈਂਡ, ਲੰਡਨ, ਕਿੱਥੇ ਪੰਜਾਬ 'ਚ। ਉਦੋਂ ਨਾ ਵਸੀਲੇ ਹੁੰਦੇ ਸਨ, ਨਾ ਸਾਧਨ ਹੁੰਦੇ ਸਨ, ਨਾ ਪੈਸੇ ਹੁੰਦੇ ਸਨ। ਇੱਕ ਬਹੁਤ ਵੱਡੀ ਜਦੋਜਹਿਦ ਤੋਂ ਬਾਅਦ ਸ਼ਹੀਦ ਊਧਮ ਸਿੰਘ ਪਹੁੰਚਿਆ ਲੰਡਨ, ਜਿੱਥੇ ਜਾ ਕੇ ਉਸਨੇ ਆਪਣੇ ਮਕਸਦ ਦੀ ਪੂਰਤੀ ਲਈ।